ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਤੁਸੀਂ ਸਾਡੇ ਵਾਰਡ ਦੇ ਵਿੱਚ ਆ ਕੇ ਸਾਡੀ ਆਵਾਜ਼ ਨੂੰ ਤੁਸੀਂ ਚੁੱਕਣ ਵਾਸਤੇ ਆਏ ਹੋ, ਔਰ ਉਹਦੇ ਨਾਲ ਹੀ ਮੈਂ ਤੁਹਾਡੇ ਸਾਰੇ ਸਰੋਤਿਆਂ ਦਾ ਔਰ ਦਰਸ਼ਕਾਂ ਦੇ ਨਾਲ ਮੈਂ ਫਤਿਹ ਦੀ ਸਾਂਝ ਪਾਉਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੇਲ ਸਿੰਘ ਘੱਗਾ ਔਰ ਮੈਂ ਵਾਰਡ ਨੰਬਰ ਅੱਠ ਤੋਂ ਅਜੀ- ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਂ ਚੋਣ ਲੜ ਰਿਹਾ। ਵੈਸੇ ਮੈਂ ਬਹੁਜਨ ਸਮਾਜ ਪਾਰਟੀ ਦਾ ਸੀਨੀਅਰ ਆਗੂ ਹਾਂ ਔਰ ਪਰ ਅ, ਕੁਛ ਮੇਰੇ ਨਾਲ ਚਲੋ ਵ- ਲੋਕਾਂ ਦੀ ਸਹਿਮਤੀ ਦੇ ਨਾਲ ਜਿੰਨੇ ਵੀ ਵਾਰਡ ਦੇ ਵਿੱਚ ਬੈਠੇ ਨੇਗੇ ਮੇਰੇ ਨਾਲ ਬਹੁਤ ਸਾਰੇ, ਜਿਹਦੇ ਵਿੱਚ ਮਤਲਬ ਚਲੋ ਵੱਖ-ਵੱਖ ਪਾਰਟੀਆਂ ਤੋਂ ਜਿਹੜੇ ਮੇਰੇ ਸਪੋਰਟਰ ਨੇਗੇ, ਉਹਨਾਂ ਦੇ ਕਾਰਨ ਜਿਹੜਾ ਮਤਲਬ ਮੈਨੂੰ ਕੁਛ ਜਿਹੜਾ ਆਜ਼ਾਦ ਤੌਰ ਤੇ ਉਮੀਦਵਾਰ ਅ, ਰਹਿਣ ਦਾ ਜਿਹੜਾ ਅਸੀਂ ਮੇਰਾ ਫੈਸਲਾ ਮੈਂ ਕੀਤਾ ਹੈ। ਔਰ ਜਿਹੜੇ ਮੇਰੇ ਚੋਣ ਲੜਨ ਦਾ ਜਿਹੜਾ ਮੇਨ ਮਕਸਦ ਹੈ, ਮੇਨ ਮਕਸਦ ਇਹ ਆ ਕਿ ਵੀ ਸਾਡੇ ਵਾਰਡ ਦੇ ਵਿੱਚ, ਇਕੱਲੇ ਵਾਰਡ ਦੇ ਵਿੱਚ ਹੀ ਨਹੀਂ, ਪਿੰਡ ਦੇ ਵਿੱਚ ਬਹੁਤ ਸਮੱਸਿਆਵਾਂ ਨੇ। ਔਰ ਸਾਡੇ ਪਿੰਡ ਘੱਗੇ ਦੀ ਮੈਂ ਇਹ ਕਹੂੰਗਾ ਵੀ ਬਦਨਸੀਬੀ ਰਹੀ ਹੈ ਕਿ ਇੱਥੇ ਆਵਾਜ਼ ਉਠਾਉਣ ਵਾਲਾ ਕੋਈ ਵੀ ਠੋਸ ਕੋਈ ਇਹੋ ਜਿਹਾ ਐਮਸੀ ਜਾਂ ਕੋਈ ਪ੍ਰਧਾਨ ਅੱਜ ਤੱਕ ਸਾਨੂੰ ਮਿਲਿਆ ਹੀ ਨਹੀਂ। ਜਦੋਂ ਵੀ ਜਿਹੜੇ ਵੀ ਕੋਈ ਐਮਸੀ ਬਣਦੇ ਨੇ, ਉਹ ਜਾਂ ਤਾਂ ਸਰਕਾਰ ਦੀ ਸ਼ਹਿ ਦੇ ਉੱਪਰ ਧੱਕੇਸ਼ਾਹੀ ਦੇ ਨਾਲ ਬਣਦੇ ਨੇਗੇ, ਔਰ ਜਿਹੜੇ ਧੱਕੇਸ਼ਾਹੀ ਦੇ ਨਾਲ ਜਿਹੜੇ ਐਮਸੀ ਬਣਾਏ ਜਾਂਦੇ ਨੇ, ਉਹਨਾਂ ਨੂੰ ਫਿਰ ਸਰਕਾਰ ਆ ਜਿਹੜੀ ਉਹ ਬੋਲਣ ਨਹੀਂ ਦਿੰਦੀ ਹੈਗੀ। ਉਹਨਾਂ ਨੂੰ ਕਹਿੰਦੀ ਵੀ ਤੈਨੂੰ ਅਸੀਂ ਬਣਾਇਆ, ਤੂੰ ਚੁੱਪ ਕਰਕੇ ਬੈਠ, ਕੋਈ ਮੁੱਦਾ ਨਹੀਂ ਚੱਕਣਾ ਤਾਂ ਕੋਈ ਗੱਲ ਨਹੀਂ ਕਰਨੀ। ਅਗਰ ਕੋਈ ਜੇ ਕੋਈ ਐਮਸੀ ਆਪ ਵੀ ਜਿੱਤ ਕੇ ਬਣਿਆ ਤਾਂ ਫਿਰ ਉਹ ਇਹੋ ਜਿਹਾ ਬਣ ਗਿਆ ਵੀ ਉਹ ਕਿਸੇ ਦੀ ਕੋਈ ਗੱਲ ਚੱਕ ਨਹੀਂ ਸਕਦਾ, ਉਹ ਬੋਲ ਨਹੀਂ ਸਕਦਾ, ਉਹਦੀ ਸਰਕਾਰੇ ਦਰਬਾਰੇ ਕੋਈ ਪ੍ਰਸ਼ਾਸਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪੁੱਛ ਨਹੀਂ ਔਰ ਨਾ ਹੀ ਕੋਈ ਉਹ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਦਾ ਹੈ। ਜਿਹੜੇ ਸਾਡੇ ਇੱਥੋਂ ਦੇ ਜਿਹੜੇ ਮੁੱਦੇ ਨੇ, ਮੁੱਦੇ ਸਾਡੇ ਇੰਨੇ ਜ਼ਿਆਦਾ ਗੰਭੀਰ ਨੇਗੇ, ਜਿਸ ਤਰ੍ਹਾਂ ਕਿ ਜੇ ਸਭ ਤੋਂ ਮੈਂ ਗੱਲ ਕਰਾਂ ਵੀ ਜਿਹੜੇ ਸਾਡੇ ਬਲੋ ਪਾਵਰਟੀ ਲਾਈਨ ਦੇ ਅੰਦਰ ਗਰੀਬੀ ਰੇਖਾ ਦੇ ਵਿੱਚ ਆ ਰਹੇ ਨੇਗੇ, ਮਕਾਨਾਂ ਦੀਆਂ ਛੱਤਾਂ ਸਾਡੇ ਵਾਰਡ ਦੇ ਵਿੱਚ ਮੈਂ ਤੁਹਾਡਾ ਜੇ ਦੌਰਾ ਕਰਾਵਾਂ, ਘੱਟੋ ਘੱਟ ਵੀ ਪੱਚੀ ਤੋਂ ਲੈ ਕੇ ਪੈਂਤੀ ਦੇ ਵਿੱਚ ਇਹੋ ਜਿਹੇ ਮਕਾਨ ਨੇ ਜਿਹੜੇ ਬਿਲਕੁਲ ਹੀ ਡਿੱਗਣ ਦੀ ਕਗਾਰ ਦੇ ਉੱਪਰ ਨੇ। ਛੱਤਾਂ ਨੇ ਜਿਹੜੀਆਂ ਉਹਨਾਂ ਦੀਆਂ ਗਿਰਨ ਨੂੰ ਤਿਆਰ ਹੋਈਆਂ ਪਈਆਂ ਨੇ, ਬਾਲੇ ਹੇਠਾਂ ਝੁਕੇ ਪਏ ਨੇਗੇ। ਰੁਜ਼ਗਾਰ ਦੇ ਸਾਧਨ ਕੋਈ ਉਹਨਾਂ ਕੋਲ ਬਹੁਤੇ ਜ਼ਿਆਦਾ ਨਹੀਂ ਹੈਗੇ। ਸਰਕਾਰਾਂ ਉਹਨਾਂ ਨੂੰ ਬਸ ਸਿਰਫ ਸੁਪਨੇ ਦਿਖਾ ਕੇ, ਉਹਨਾਂ ਨੂੰ ਅ, ਵੱਖੋ ਵੱਖਰੇ ਉਹਨਾਂ ਨੂੰ ਲਾਲਚ ਦੇ ਕੇ ਸਰਕਾਰ ਮਤਲਬ ਸਿਰਫ ਆਪਦੀ ਅ, ਵੋਟਾਂ ਲੈ ਕੇ ਆਪਣੀਆਂ ਰੋਟੀਆਂ ਸੇਕ ਕੇ ਵਗ ਜਾਂਦੀ ਆ, ਪਰ ਉਹਨਾਂ ਵੱਲ ਕੋਈ ਧਿਆਨ ਨਹੀਂ। ਔਰ ਮੈਂ ਇੱਕ ਦੂਜਾ ਮੈਂ ਇੱਕ ਮੁੱਦਾ ਮੈਂ ਗੱਲ ਕਰਦਾ, ਇੱਥੇ ਸਾਡਾ ਇੱਕ ਨਾਲਾ ਜਿਹੜਾ ਮੇਨ ਸਾਰੇ ਪਿੰਡ ਦਾ, ਜਿੱਥੋਂ ਦੀ ਉਹ ਗੰਦਾ ਗੰਦਾ ਨਾਲਾ ਹੈ, ਇੱਥੋਂ ਦੀ ਲੰਘਦਾ ਸਾਡੇ, ਉਹ ਸਾਡੇ ਗਰੀਬ ਜਨਤਾ ਦੀ ਆਬਾਦੀ ਦੇ ਵਿੱਚੋਂ ਦੀ ਲੰਘਦਾ ਹੈ।
ਔਰ ਉੱਥੋਂ ਦੀ ਲੰਘਦਾ ਹੋਇਆ ਉਹ ਬਹੁਤ ਜ਼ਿਆਦਾ ਉੱਥੇ ਪ੍ਰਦੂਸ਼ਣ ਹੈ ਜਿਹੜਾ ਬਹੁਤ ਫੈਲਿਆ ਹੋਇਆ ਹੈ। ਪ੍ਰਦੂਸ਼ਣ ਫੈਲਣ ਦੇ ਕਾਰਨ ਜਿਹੜੇ ਸਾਡੇ ਅੱਗੇ ਬੱਚੇ ਨੇ ਔਰ ਜਿਹੜੇ ਸਾਡੇ ਨਵਜੰਮੇ ਬੱਚੇ ਵੀ ਨੇ, ਜਿਹੜਿਆਂ ਨੇ ਅੱਗੇ ਪੈਦਾ ਹੋਣਾ ਹੈ, ਉਹ ਵੀ ਪੈਦਾ ਹੋਣ ਤੋਂ ਪਹਿਲਾਂ ਹੀ ਉਹ ਬਿਮਾਰੀਆਂ ਦੇ ਸ਼ਿਕਾਰ, ਕੁਪੋਸ਼ਣ ਦਾ ਸ਼ਿਕਾਰ ਉਹ ਪਹਿਲਾਂ ਹੀ ਹੋ ਰਹੇ ਨੇ। ਕਿਉਂਕਿ ਸਾਇੰਸ ਵੀ ਕਹਿੰਦੀ ਹੈ ਕਿ ਜਿਹੜਾ ਕੁਪੋਸ਼ਣ ਦਾ ਜਿਹੜਾ ਸ਼ਿਕਾਰ ਹੈ ਬੱਚਾ, ਤਾਂ ਉਹਦਾ ਜਿਹੜਾ ਵਿਕਾਸ ਹੈ ਉਹ ਬਿਲਕੁਲ ਵੀ ਨਹੀਂ ਹੁੰਦਾ। ਕੁਪੋਸ਼ਣ ਦੇ ਸ਼ਿਕਾਰ ਹੋਣ ਦੇ ਕਾਰਨ ਬਲੱਡ ਦੀ ਕਮੀ, ਸਾਡੇ ਇੱਥੇ ਪਿੱਛੇ ਵੀ ਇੱਕ ਬਹੁਤ ਪਿੱਛੇ ਪੰਜਾਬ ਸਰਕਾਰ ਨੇ ਵੀ ਇੱਕ ਸਾਰੇ ਗਰੀਬ ਬੱਚਿਆਂ ਦਾ ਸਕੂਲਾਂ ਦੇ ਵਿੱਚ ਇੱਕ ਟੈਸਟ ਕਰਵਾ ਕੇ ਦੇਖਿਆ ਸੀਗਾ, ਜਿਹਦੇ ਵਿੱਚੋਂ ਮਤਲਬ ਕਿ ਰਿਪੋਰਟ ਇਹ ਆਈ ਸੀਗੀ ਸਿਹਤ ਵਿਭਾਗ ਦੀ ਕਿ ਵੀ ਜਿਹੜੇ ਗਰੀਬਾਂ ਦੇ ਬੱਚੇ ਨੇ, ਸਰਕਾਰੀ ਸਕੂਲਾਂ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਖੂਨ ਦੀ ਬਹੁਤ ਜ਼ਿਆਦਾ ਕਮੀ ਹੈ। ਉਹਨਾਂ ਨੂੰ ਵਾਤਾਵਰਨ ਦੇ ਸਾਫ਼ ਨਾ ਮਿਲਣ ਕਰਕੇ ਉਹਨਾਂ ਦਾ ਕੁਪੋਸ਼ਣ ਦਾ ਜਿਹੜਾ ਉਹ ਬਹੁਤ ਸ਼ਿਕਾਰ ਹੋ ਰਹੇ ਨੇ। ਔਰ ਸਾਇੰਸ ਇਹ ਕਹਿੰਦੀ ਹੈ ਕਿ ਵੀ ਜਿਹੜੇ ਬੱਚੇ ਜਿਹੜੇ ਬੱਚੇ ਦੇ ਅੰਦਰ ਖੂਨ ਦੀ ਕਮੀ ਹੁੰਦੀ ਹੈ, ਜਿਹੜੇ ਬੱਚੇ ਦੇ ਅੰਦਰ ਖੂਨ ਦੀ ਕਮੀ ਹੁੰਦੀ ਹੈ, ਉਹ ਦਿਮਾਗ ਦੇ ਪੱਖੋਂ ਵੀ ਪੂਰਾ ਵਿਕਸਿਤ ਨਹੀਂ ਹੁੰਦਾ। ਜਿਹੜਾ ਦਿਮਾਗ ਦੇ ਪੱਖੋਂ ਵਿਕਸਿਤ ਨਹੀਂ ਹੁੰਦਾ, ਉਹ ਸਮਾਜ ਦਾ ਵੀ ਸਹੀ ਹਿੱਸਾ ਨਹੀਂ ਬਣ ਸਕਦਾ। ਉਹ ਸਮਾਜ ਦਾ ਸਹੀ ਹਿੱਸਾ ਨਾ ਬਣਨ ਕਰਕੇ ਉਹ ਫਿਰ ਉੱਧਰੋਂ ਸਰਕਾਰਾਂ ਉਹਨਾਂ ਨੂੰ ਕਿਤੇ ਨਾ ਕਿਤੇ ਲਾਲਚ ਬਸ ਉਹਨਾਂ ਨੂੰ ਨਸ਼ਿਆਂ ਤੇ ਟੇਢੇ ਢੰਗ ਨਾਲ ਮਤਲਬ ਲਾ ਦਿੰਦੀਆਂ ਨੇਗੀਆਂ। ਇਸ ਇਹ ਜਿਹੜਾ ਮੁੱਦੇ ਨੇ ਜੀ, ਇਹ ਵੀ ਬਹੁਤ ਗੰਭੀਰ ਨੂੰ ਮੈਂ ਲੈ ਕੇ ਚੱਲਿਆਂਗਾ ਵੀ ਉਹ ਨਾਲੇ ਦਾ ਜਿਹੜਾ ਮੁੱਦਾ ਗਾ, ਉਹ ਵੀ ਇਹਦੇ ਵਿੱਚ ਮਤਲਬ ਬਹੁਤ ਅਹਿਮ ਹੈ। ਉਸ ਤੋਂ ਅੱਗੇ ਆ ਜਾਓ, ਰੂੜੀਆਂ ਦਾ ਜਿਹੜਾ ਮਸਲਾ ਹੈ। ਸਾਡੇ ਇੱਥੇ ਜਿੰਨੇ ਵੀ ਗਰੀਬ ਪਰਿਵਾਰਾਂ ਦੇ, ਮੈਂ ਗਰੀਬ ਪਰਿਵਾਰਾਂ ਚੋਂ ਹੈ, ਗਰੀਬ ਪਰਿਵਾਰਾਂ ਦੇ ਮੈਂ ਮੁਹੱਲਿਆਂ ਦੇ ਵਿੱਚ ਬੈਠਾ ਔਰ ਗਰੀਬਾਂ ਨੂੰ ਜਿਹੜੀ ਮੇਨ ਸਮੱਸਿਆ ਹੈ, ਇੱਥੇ ਕੂੜਾ ਕਰਕਟ ਸਿੱਟਣ ਵਾਸਤੇ ਇਹਨਾਂ ਨੂੰ ਕੋਈ ਵੀ ਇਹਨਾਂ ਦੇ ਕੋਲ ਕੋਈ ਜਗ੍ਹਾ ਨਹੀਂ ਹੈ। ਔਰ ਇੱਥੇ ਸੜਕ ਦੇ ਉੱਪਰ ਹੀ ਮੈਂ ਤੁਹਾਨੂੰ ਬੇਨਤੀ ਵੀ ਕਰੂੰਗਾ ਵਿੱਚ ਦੀ ਆਪਦਾ ਤੁਸੀਂ ਕੈਮਰਾ ਘੁਮਾ ਕੇ ਉਹ ਢੇਰ ਜ਼ਰੂਰ ਦਿਖਾਇਓ। ਸੜਕ ਦੇ ਉੱਪਰ ਰੂੜੀਆਂ ਸਿੱਟਣ ਨੂੰ ਮਜਬੂਰ ਨੇ, ਮਜਬੂਰੀ ਬਾਅਦ ਸਿੱਟਦੇ ਨੇ। ਔਰ ਸੜਕ ਦੇ ਉੱਪਰ ਕਈ ਵਾਰ ਇੱਥੇ ਕਿਉਂਕਿ ਸੜਕ ਦੇ ਉੱਪਰ ਢੇਰ ਆ ਜਾਂਦਾ ਵਾਧਾ ਵਾਧਾ, ਔਰ ਇੱਥੇ ਕਈ ਵਾਰੀ ਹਾਦਸੇ ਵੀ ਹੋ ਚੁੱਕੇ ਨੇ। ਇੱਥੇ ਕਈ ਤਾਂ ਕੋਈ ਲੱਤਾਂ ਬਾਹਾਂ ਤਾਂ ਆਮ ਵੀ ਟੁੱਟੀਆਂ, ਜਾਨਾਂ ਵੀ ਗਈਆਂ ਨੇ ਇੱਥੇ ਕਈਆਂ ਦੀਆਂ। ਇਹ ਵੀ ਬਹੁਤ ਵੱਡਾ ਮੁੱਦਾ ਹੈ। ਔਰ ਲਿੰਕ ਸੜਕਾਂ ਲਿੰਕ ਸੜਕਾਂ ਦੇ ਉੱਪਰ ਟੋਏ, ਅਵਾਰਾ ਪਸ਼ੂ ਅਵਾਰਾ ਪਸ਼ੂ ਇਹ ਵੀ ਬਹੁਤ ਇੱਥੇ ਬਹੁਤ ਵੱਡਾ ਮੁੱਦਾ ਹੈ। ਇਹ ਅਵਾਰਾ ਪਸ਼ੂਆਂ ਦੇ ਨਾਲ ਵੀ ਇੱਥੇ ਜਿਹੜੇ ਐਕਸੀਡੈਂਟ ਵਗੈਰਾ ਜਿਹੜੇ ਹੋ ਰਹੇ ਨੇਗੇ, ਇਹ ਬਹੁਤ ਵੱਡਾ ਮੁੱਦਾ ਜੀ। ਇਹਦਾ ਵੀ ਅਸੀਂ ਮਤਲਬ ਇਹਨੂੰ ਵੀ ਮੁੱਦੇ ਨੂੰ ਮੁੱਖ ਲੈ ਕੇ ਚੱਲੇ ਹਾਂ। ਔਰ ਅਗਲੇ ਜਿਹੜੇ ਮੁੱਦੇ ਨੇਗੇ, ਗਰੀਬ ਲੋਕਾਂ ਦੀ ਪੈਨਸ਼ਨ ਔਰ ਗਰੀਬ ਲੋਕਾਂ ਨੂੰ ਕੋਈ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਹੁੰਦੀਆਂ ਨੇ, ਉਹਨਾਂ ਨੂੰ ਇੱਥੇ ਕੁਛ ਪਾਰਟੀਆਂ ਦੇ ਜਾਂ ਕੁਛ ਹੋਰ ਸਾਡੇ ਮਤਲਬ ਸਮਾਜ ਦੇ ਵਿੱਚ ਜੇ ਕੋਈ ਮਾੜਾ ਮੋਟਾ ਕਿਸੇ ਦੇ ਕੋਈ ਲਵੇ ਜੇ ਲਾ ਕੇ ਕੁਛ ਸਿੱਖ ਜਾਂਦਾ ਦੋ ਅੱਖਰ, ਤਾਂ ਉਹ ਸਿਰਫ ਦਲਾਲੀ ਕਰਨ ਦੇ ਚੱਕਰ 'ਚ ਪੈ ਜਾਂਦਾ ਹੈ। ਗਰੀਬ ਸਮਾਜ ਨੂੰ ਪੈਨਸ਼ਨਾਂ ਦੇ ਨਾਂ ਦੇ ਉੱਪਰ ਉਹ ਲੁੱਟਣ ਲੱਗ ਜਾਂਦਾ ਹੈ। ਇੱਥੇ ਲੁੱਟ ਖਸੁੱਟ ਬਹੁਤ ਹੋ ਰਹੀ ਹੈ ਜੀ, ਸਰਕਾਰ ਦੇ ਨੱਕ ਦੇ ਹੇਠ ਵੀ ਹੋ ਰਹੀ ਹੈ ਔਰ ਸਰਕਾਰ ਨੂੰ ਪਤਾ ਵੀ ਹੈ, ਪਰ ਸਰਕਾਰਾਂ ਦੀਆਂ ਵਿੱਚ ਹਿੱਸੇਦਾਰੀਆਂ ਕਰਕੇ ਚੁੱਪ ਨਹੀਂ ਕਰਦੇ ਵੀ ਚਲੋ ਜੋ ਦੋ ਪੈਸੇ ਇੱਧਰ ਕਰ ਲਏ, ਦੋ ਪੈਸੇ ਇੱਧਰ ਕਰਕੇ ਕਰ ਲਏ, ਇਸ ਕਰਕੇ ਮਤਲਬ ਵੀ ਉਹਨਾਂ ਨੂੰ ਕੁਛ ਕਹਿੰਦੇ ਨਹੀਂ। ਔਰ ਇਹ ਵੀ ਸਾਡਾ ਮਤਲਬ ਮੁੱਦਾ ਜਿਹੜਾ ਬਹੁਤ ਗੰਭੀਰ ਹੈ ਪੈਨਸ਼ਨਾਂ ਦਾ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਸ਼ਨ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰੀ ਸਹੂਲਤ ਹੈ, ਉਹ ਵੀ ਅਸੀਂ ਪਹਿਲ ਦੇ ਆਧਾਰ ਤੇ ਮਤਲਬ ਹੱਲ ਕਰਵਾਉਣ ਵਾਸਤੇ ਮੈਂ ਮਤਲਬ ਵੀ ਮੈਦਾਨ ਦੇ ਵਿੱਚ ਆਇਆ। ਕਿਉਂਕਿ ਜਿਹੜਾ ਮੈਨੂੰ, ਮੈਂ ਇੱਥੇ ਆਪ ਨਹੀਂ ਉਤਰਿਆ, ਮੈਨੂੰ ਇੱਥੇ ਜਿਹੜੇ ਸਾਡੇ ਇਲਾਕੇ ਦੇ, ਸਾਡੇ ਵਾਰਡ ਦੇ ਸੂਝਵਾਨ ਲੋਕ ਨੇ, ਪੜ੍ਹੇ ਲਿਖੇ ਲੋਕ ਨੇਗੇ ਔਰ ਨਸ਼ੇ ਤੋਂ ਰਹਿਤ ਲੋਕ ਨੇਗੇ, ਉਹਨਾਂ ਨੇ ਮੈਨੂੰ ਮਤਲਬ ਮੈਦਾਨ ਦੇ ਵਿੱਚ ਉਤਾਰਨ ਵਾਸਤੇ ਮੈਨੂੰ ਲਿਆਂਦਾ ਹੈ। ਔਰ ਮੈਂ ਇੱਕ ਹੋਰ ਤੁਹਾਨੂੰ ਮੈਂ ਆਪਣੇ ਬਾਰੇ ਖਾਸੀਅਤ ਦੱਸ ਦੇਵਾਂ ਕਿ ਮੈਂ ਅੱਜ ਲਗਭਗ ਅਠਾਰਾਂ ਤਰੀਕ ਹੋ ਗਈ, ਅੱਜ ਤੱਕ ਮੈਂ ਆਪਦੇ ਕਿਸੇ ਵੀ ਸਮਰਥਕ ਨੂੰ ਔਰ ਕਿਸੇ ਵੀ ਵੋਟਰ ਨੂੰ ਮੈਂ ਚਾਹ ਦਾ ਕੱਪ ਤੱਕ ਨਹੀਂ ਪਿਲਾਇਆ। ਜਦ ਕਿ ਜਿਹੜੇ ਹੋਰ ਵਾਰਡਾਂ ਦੇ ਵਿੱਚ ਤੁਸੀਂ ਜਾ ਕੇ ਜਿੰਨੇ ਵੀ ਐਮਸੀਜ਼ ਨੇਗੇ ਜਾਂ ਵੱਖੋ ਵੱਖ ਪਾਰਟੀਆਂ ਦੇ ਜਿੰਨੇ ਵੀ ਕੈਂਡੀਡੇਟ ਖੜ੍ਹੇ ਨੇ, ਉਹ ਕੈਂਡੀਡੇਟ ਸਿਰਫ ਸ਼ਰਾਬ ਦੇ ਬਲਬੂਤੇ ਤੇ, ਨਸ਼ੇ ਦੇ ਬਲਬੂਤੇ ਤੇ, ਭੁੱਕੀ ਦੇ ਬਲਬੂਤੇ ਤੇ, ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਿੰਥੈਟਿਕ ਨਸ਼ੇ ਨੇਗੇ ਉਹ ਵੀ ਸਾਡੇ ਨੌਜਵਾਨਾਂ ਨੂੰ ਦੇ ਕੇ ਸਿਰਫ ਚੋਣਾਂ ਹੀ ਜਿੱਤਣ ਦੇ ਮਕਸਦ ਦੇ ਨਾਲ ਮੈਦਾਨ ਦੇ ਵਿੱਚ ਆਏ ਨੇ। ਜਦ ਕਿ ਮੇਰਾ ਮਕਸਦ ਔਰ ਮੇਰੇ ਵਾਰਡ ਦੇ ਲੋਕਾਂ ਦਾ ਮਕਸਦ ਹੈ ਵੀ ਅਸੀਂ ਸਾਫ਼ ਸੁਥਰਾ ਜਿਹੜਾ ਵਾਤਾਵਰਨ ਆ, ਉਹ ਮਾਹੌਲ ਆ, ਉਹ ਪੈਦਾ ਕਰਨਾ ਹੈ। ਇਹ ਚੀਜ਼ ਨੂੰ ਲੈ ਕੇ ਮੈਂ ਮਤਲਬ ਅੱਜ ਤੱਕ ਵੀ ਇੱਕ ਪੈਸੇ ਦਾ ਵੀ ਨਾ ਮੇਰੇ ਤੋਂ ਕਿਸੇ ਮੇਰੇ ਵਾਰਡ ਦੇ ਬੰਦੇ ਨੇ, ਮੇਰੇ ਚੰਗੇ ਬੰਦੇ ਨੇ ਨਾ ਮੰਗਿਆ ਔਰ ਨਾ ਹੀ ਮੈਂ ਦਿੱਤਾ ਔਰ ਨਾ ਹੀ ਮੈਂ ਦੇਵਾਂ। ਔਰ ਇਸ ਤੋਂ ਅੱਗੇ ਆ ਜਾਓ ਜੀ, ਆ ਹੁਣੇ ਤੁਹਾਡੇ ਤੋਂ ਤੁਸੀਂ ਪੰਜ ਸੱਤ ਮਿੰਟ ਲੇਟ ਹੋ ਗਏ, ਐਮ ਐਲ ਏ ਸਾਹਿਬ ਉਰੇ ਆਏ ਹੋਏ ਸੀਗੇ, ਬਹੁਤ ਵੱਡੇ ਵੱਡੇ ਉਹ ਜਿਹੜੇ ਨੇਗੇ ਲੱਛੇਦਾਰ ਉਰੇ ਭਾਸ਼ਣ ਕਰਕੇ ਗਏ ਨੇ। ਪੰਜ ਪੰਜ ਮਰਲਿਆਂ ਦਾ ਪਲਾਟ ਦੇ ਕੇ ਬਾਗੇ। ਕਈ ਇੱਥੇ ਪਲੇਅਰਾਂ ਦੀ ਗੱਲ ਚੱਲੀ, ਕਹਿੰਦੇ ਵੀ ਜਿਹੜੇ ਪਲੇਅਰ ਇੱਥੇ ਸਪੋਰਟਸ ਮੈਨ ਬੱਚੇ ਨੇਗੇ, ਉਹ ਬੱਚਿਆਂ ਦੀਆਂ ਸਰਕਾਰਾਂ ਬਾਹਾਂ ਨਹੀਂ ਫੜਦੀਆਂ। ਪਿਛਲੀਆਂ ਸਰਕਾਰਾਂ ਦੇ ਦੌਰਾਨ ਸਪੋਰਟਸਮੈਨ ਇਸੇ ਤਰ੍ਹਾਂ ਹੀ ਰਹਿ ਗਏ। ਅਗਰ ਸਾਡੀ ਪਹਿਲਾਂ ਸਰਕਾਰ ਹੁੰਦੀ ਤਾਂ ਅਸੀਂ ਇਹਨਾਂ ਨੂੰ ਨੌਕਰੀਆਂ ਦੇਣੀਆਂ ਸੀ, ਸਬ ਇੰਸਪੈਕਟਰ ਬਣਾਉਣਾ ਸੀ, ਕਿਸੇ ਨੂੰ ਡੀਐਸਪੀ ਬਣਾਉਣਾ, ਕਿਸੇ ਨੂੰ ਕੁਛ ਬਣਾਉਣਾ ਸੀਗਾ। ਇਹ ਵੀ ਇਹਨਾਂ ਦਾ ਜਿਹੜਾ ਸਾਰਾ ਝੂਠਾ ਭਾਸ਼ਣ ਹੈ। ਔਰ ਅੱਜ ਅਠਾਰਾਂ ਤਰੀਕ ਹੈ, ਕੱਲ੍ਹ ਨੂੰ ਉੱਨੀ ਤਰੀਕ ਹੈ। ਕੱਲ੍ਹ ਨੂੰ ਮੈਂ ਇੱਥੇ ਇੰਟਰਨੈਸ਼ਨਲ ਪਲੇਅਰ ਲਿਆ ਕੇ ਮੈਂ ਐਮ ਐਲ ਏ ਦੇ ਔਰ ਇੱਥੇ ਪੰਜਾਬ ਸਰਕਾਰ ਦੇ ਮੈਂ ਇੱਥੇ ਸਾਹਮਣੇ ਕਰਾਂਗਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ, ਔਰ ਹੋਰ ਵੀ ਜਿਸ ਤਰ੍ਹਾਂ ਦਾ ਕੋਈ ਸੋਸ਼ਲ ਮੀਡੀਆ ਜਾਂ ਹੋਰ ਵੀ ਅਖਬਾਰਾਂ ਦੇ ਰਾਹੀਂ ਮੈਂ ਉਹਨਾਂ ਨੂੰ ਸਾਰਾ ਸਾਰੇ ਢੰਗ ਦੇ ਨਾਲ ਮੈਂ ਪੇਸ਼ ਕਰਾਂਗਾ ਕਿ ਵੀ ਜੇ ਤੁਸੀਂ ਸਾਡੇ ਗਰੀਬ ਬੱਚਿਆਂ ਦੇ ਵਿੱਚੋਂ, ਗਰੀਬ ਸਮਾਜ ਦੇ ਵਿੱਚੋਂ ਕੋਈ ਇੰਟਰਨੈਸ਼ਨਲ ਪਲੇਅਰ ਉੱਠਦੇ ਨੇ ਤਾਂ ਉਹਨਾਂ ਦੀ ਦੁਰਦਸ਼ਾ ਕੀ ਹੁੰਦੀ ਹੈ, ਉਹ ਮੈਂ ਤੁਹਾਡੇ ਸਾਹਮਣੇ ਜਿਹੜਾ ਪੂਰਾ ਵਿਦ ਐਗਜ਼ਾਮਪਲ, ਵਿਦ ਪ੍ਰੂਫ ਲੈ ਕੇ ਮੈਂ ਪੇਸ਼ ਹੋਵਾਂਗਾ। ਔਰ ਹੋਰ ਕੋਈ ਤੁਹਾਡਾ ਕੋਈ ਸਵਾਲ ਹੈ ਤਾਂ ਮੈਂ
ਅਪੀਲ ਕੀ ਕਰਦੇ ਹੋ ਹੁਣ, ਜਿਵੇਂ ਇੱਕੀ ਤਰੀਕ ਆ ਰਹੀ, ਕੀ ਅਪੀਲ ਕਰਦੇ ਹੋ ਵੋਟਰਾਂ ਨੂੰ, ਕੀ ਉਮੀਦ ਨੇ ਤੁਹਾਡੀ?
ਇੱਕੀ ਤਰੀਕ ਆ ਰਹੀ ਹੈ ਜੀ। ਮੈਂ ਸਾਰੇ ਹੀ, ਪਹਿਲਾਂ ਤਾਂ ਮੈਂ ਇਕੱਲੇ ਇੱਕ ਵਾਰਡ ਵਾਸਤੇ ਨਹੀਂ, ਕਿਉਂਕਿ ਮੈਂ ਇਕੱਲਾ ਸਿਰਫ ਵਾਰਡ ਵਾਸਤੇ ਨਹੀਂ, ਮੈਂ ਪੂਰੇ ਘੱਗੇ ਵਾਸਤੇ ਔਰ ਪੂਰੇ ਇਲਾਕੇ ਵਾਸਤੇ ਕੋਈ ਆਪਣੀ ਗੱਲ ਰੱਖਣ ਵਾਸਤੇ ਮੈਂ ਖੜਾ ਹੋਇਆ। ਮੈਂ ਸਾਰੇ ਮੇਰੇ ਪਿੰਡ ਦੇ ਤੇਰਾਂ ਦੇ ਤੇਰਾਂ ਵਾਰਡਾਂ ਦੇ ਮੈਂ ਲੋਕਾਂ ਨੂੰ ਅਪੀਲ ਕਰਦਾ, ਪੜ੍ਹੇ ਲਿਖੇ ਸੂਝਵਾਨ ਨਸ਼ੇ ਤੋਂ ਰਹਿਤ ਲੋਕਾਂ ਨੂੰ ਅਪੀਲ ਕਰਦਾ ਕਿ ਵੀ ਉਹ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਵੋਟ ਨਾ ਪਾਉਣ, ਆਪਣੇ ਆਪਣੇ ਵਾਰਡਾਂ ਦੇ ਵਿੱਚ ਚੰਗੇ ਉਮੀਦਵਾਰ ਨੂੰ ਚੁਣ ਕੇ ਲੈ ਕੇ ਆਉਣ। ਅਗਰ ਮੇਰੇ ਵਿੱਚ ਵੀ ਕੋਈ ਕਮੀ ਨਜ਼ਰ ਆਉਂਦੀ ਹੈ ਤਾਂ ਮੈਨੂੰ ਬਿਲਕੁਲ ਵੀ ਵੋਟ ਨਾ ਪਾਉਣ। ਅਗਰ ਮੇਰੇ ਮੈਂ ਕਿਸੇ ਨੂੰ ਨਸ਼ਾ ਨਹੀਂ ਦਿੱਤਾ ਜਾਂ ਮੈਂ ਪਹਿਲਾਂ ਜਿਹੜੀਆਂ ਲੜਾਈਆਂ ਲੜੀਆਂ ਨੇ ਉਹ ਸਹੀ ਨਹੀਂ, ਜਾਂ ਮੈਂ ਲੜਾਈਆਂ ਜਿੱਤੀਆਂ ਨਹੀਂ, ਅਗਰ ਮੈਂ ਲੜਾਈਆਂ ਜਿੱਤੀਆਂ ਨੇ, ਮੈਂ ਸਹੀ ਹਾਂ, ਤਾਂ ਮੈਂ ਅਪੀਲ ਕਰੂੰ ਮੇਰੇ ਵਾਰਡ ਦੇ ਲੋਕਾਂ ਨੂੰ ਹੱਥ ਜੋੜ ਕੇ ਕਿ ਵੀ ਜਿਹੜਾ ਆਪਣਾ ਵੋਟ ਹੈ, ਕੱਲਾ ਕੱਲਾ ਕੀਮਤੀ ਵੋਟ ਹੈ, ਤਾਂ ਉਹ ਮੈਨੂੰ ਮੇਰੇ ਜਿਹੜਾ ਚੋਣ ਨਿਸ਼ਾਨ ਹੈ ਉਹ ਕਾਰ ਹੈ ਜੀ। ਮੇਰੇ ਕਾਰ ਦੇ ਚੋਣ ਨਿਸ਼ਾਨ ਦੇ ਉੱਪਰ ਕੱਲੀ ਕੱਲੀ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਔਰ ਮੈਨੂੰ ਕਾਮਯਾਬ ਜੇ ਅਗਰ ਤੁਸੀਂ ਕਰਨ ਦੇ ਵਿੱਚ ਕਾਮਯਾਬ ਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਸ ਤਰ੍ਹਾਂ ਪਹਿਲੇ ਮੈਂ ਸੇਵਾ ਕਰਦਾ ਆ ਰਿਹਾ, ਉਸ ਤੋਂ ਦੂਣ ਸਵਾਇਆ ਹੋ ਕੇ ਮੈਂ ਵਾਰਡ ਦੀ ਔਰ ਪਿੰਡ ਦੀ, ਸਮਾਜ ਦੀ, ਹਰ ਇੱਕ ਬੱਚੇ ਦੀ, ਹਰ ਇੱਕ ਬਜ਼ੁਰਗ ਦੀ, ਹਰ ਇੱਕ ਬੀਬੀ ਦੀ, ਭੈਣ ਦੀ, ਭਰਾ ਦੀ, ਮਤਲਬ ਮੈਂ ਸੇਵਾ ਦੇ ਵਿੱਚ ਚੌਵੀ ਘੰਟੇ ਮੈਂ ਹਾਜ਼ਰ ਰਹੂੰਗਾ। ਇਹ ਮੇਰੀ ਅਪੀਲ ਹੈ ਜੀ। ਮੇਰਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਂ ਚੋਣ ਲੜ ਰਿਹਾ ਔਰ ਜਿਹੜਾ ਮੇਰਾ ਚੋਣ ਨਿਸ਼ਾਨ ਹੈ ਜੀ, ਉਹ ਚੋਣ ਨਿਸ਼ਾਨ ਹੈ ਜਿਹੜਾ ਮੇਰਾ ਉਹ ਕਾਰ ਹੈ। ਮੈਂ ਸਾਰਿਆਂ ਨੂੰ ਅਪੀਲ ਕਰੂੰ ਕਿ ਕਾਰ ਦੇ ਚੋਣ ਦੇ ਨਿਸ਼ਾਨ ਦੇ ਉੱਪਰ ਆਪਣਾ ਇੱਕ ਇੱਕ ਕੀਮਤੀ ਵੋਟ ਹੈ ਜਿਹੜਾ ਉਹ ਪਾ ਕੇ ਮੈਨੂੰ ਕਾਮਯਾਬ ਕਰੋ। ਔਰ ਇਹਦੇ ਨਾਲ ਹੀ ਮੈਂ ਤੁਹਾਡੇ ਚੈਨਲ ਨੂੰ ਵੀ ਬੇਨਤੀ ਕਰੂੰਗਾ ਕਿ ਇੱਥੇ ਮੇਰੇ ਨਾਲ ਜਿਹੜੇ ਕੋਈ ਪੜ੍ਹੇ ਲਿਖੇ ਹੋਰ ਬੰਦੇ ਬੈਠੇ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਵਿੱਚ ਕੀਤੀ ਜਾਵੇ, ਉਹਨਾਂ ਦੀ ਵੀ ਗੱਲਬਾਤ ਹੈ ਜਿਹੜੀ ਰੱਖੀ ਜਾਵੇ। ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਦੁਬਾਰਾ ਫਿਰ ਤੋਂ ਧੰਨਵਾਦ ਕਰਦਾ। ਸਾਰਿਆਂ ਨੂੰ ਮੈਂ ਫੇਰ ਸਤਿ ਸ਼੍ਰੀ ਅਕਾਲ ਬੁਲਾਉਣਾ, ਸਾਰਿਆਂ ਨੂੰ ਪਿਆਰ ਭਰੀ ਸਭ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਜਿਹੜਾ ਇੱਕ ਤੁਹਾਡੇ ਗੁਰਮੇਲ ਸਿੰਘ ਜੀ ਆਜ਼ਾਦ ਉਮੀਦਵਾਰ ਦੇ ਚੋਣ ਲੜ ਰਹੇ ਨੇ, ਕੀ ਉਮੀਦ ਨੇ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅ, ਕਿਸੇ ਵੀ ਉਮੀਦਵਾਰ ਨੂੰ ਜਦੋਂ ਅਸੀਂ ਸਪੋਰਟ ਕਰਦੇ ਹਾਂ ਤਾਂ ਉਹ ਕੱਲਾ ਚੋਣ ਨਿਸ਼ਾਨ ਦੇਖ ਕੇ ਜਾਂ ਉਹਦੀ ਪਾਰਟੀ ਦੇਖ ਕੇ ਨਹੀਂ ਕੀਤੇ ਜਾਂਦਾ ਹੁੰਦਾ। ਅ, ਉਮੀਦਵਾਰ ਦੀ ਸਪੋਰਟ ਕੀਤੀ ਜਾਂਦੀ ਹੈ ਉਹਨਾਂ ਦੇ ਪਿਛੋਕੜ ਤੋਂ ਦੇਖ ਕੇ ਵੀ ਉਹ ਪਹਿਲਾਂ ਉਹਨਾਂ ਨੇ ਕੀ ਲੜਾਈਆਂ ਲੜੀਆਂ ਨੇ, ਕਿਵੇਂ ਕਿਵੇਂ ਲੋਕਾਂ ਨਾਲ ਖੜਦੇ ਰਹੇ ਨੇ ਤੇ ਕਿਵੇਂ ਲੋਕਾਂ ਦੀ ਅਗਵਾਈ ਕਰਕੇ ਉਹਨਾਂ ਨੇ ਸੰਘਰਸ਼ ਲੜੇ ਨੇ ਹੁਣ ਤੱਕ। ਤੇ ਸਾਨੂੰ ਸਾਡੇ ਉਮੀਦਵਾਰ ਤੇ ਬਹੁਤ ਮਾਣ ਹੈ। ਗੁਰਮੇਲ ਸਿੰਘ ਜੀ ਦਾ ਚੋਣ ਨਿਸ਼ਾਨ ਕਾਰ ਹੈ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਅੱਗੇ ਆਉਣ, ਇਹਨਾਂ ਨੂੰ ਮੌਕਾ ਮਿਲੇ ਤਾਂ ਅਸੀਂ ਇੱਕ ਪਿੰਡ ਦੇ ਵਿੱਚ ਇੱਕ ਉਦਾਹਰਨ ਸੈੱਟ ਕਰਕੇ ਦਿਖਾਵਾਂਗੇ।
ਕਿ ਕੰਮ ਕਿਵੇਂ ਹੁੰਦੇ ਨੇ ਤੇ ਲੀਡਰ ਹੈ ਜਿਹੜਾ ਉਹ ਕੌਣ ਹੁੰਦਾ। ਅੱਜ ਤੱਕ ਇਹਨਾਂ ਨੇ ਬਹੁਤ ਵਧੀਆ ਕੰਮ ਕਰੇ ਨੇ, ਸਾਨੂੰ ਇਹਨਾਂ ਤੇ ਉਮੀਦਾਂ ਨੇ। ਹੁਣ ਤੱਕ ਜਿਵੇਂ ਇਹਨਾਂ ਨੇ ਸੰਘਰਸ਼ ਲੜੇ, ਅਸੀਂ ਅੱਗੇ ਤੋਂ ਵੀ ਇਹਨਾਂ ਨਾਲ ਜਿਵੇਂ ਹੁਣ ਤੱਕ ਸਾਥ ਦਿੰਦੇ ਆਏ ਆ, ਇਹਨਾਂ ਨਾਲ ਅੱਗੇ ਵੀ ਸਾਥ ਦੇਵਾਂਗੇ ਤੇ ਸਾਰੇ ਵੋਟਰਾਂ ਨੂੰ ਅਪੀਲ ਹੈ ਕਿ ਕਾਰ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਕਾਮਯਾਬ ਕਰੋ।